ਲੋਕ ਮਰੀਜ਼ਾਂ ਦੇ ਕਈਆਂ ਦੇ ਕੰਨ ਵਗਦੇ ਆ, ਸ਼ੁਰੂ ਤੋਂ ਹੀ ਵਗਦੇ ਸ਼ੁਰੂ ਹੋ ਜਾਂਦੇ ਆ। ਹੁਣ ਉਹਦੇ ਕਾਰਨ ਕੀ ਨੇ? ਕਈ ਤਰ੍ਹਾਂ ਦੇ ਕਾਰਨ ਨੇ। ਕਈਆਂ ਦੇ ਪਰਦੇ 'ਚ ਛੇਕ ਹੁੰਦਾ, ਕਈਆਂ ਦੇ ਜਿਹੜੇ ਛੋਟੇ ਬੱਚੇ ਆ ਉਹਨਾਂ ਦੇ ਵਿੱਚ ਨੱਕ ਦੇ ਪਿੱਛੇ ਇੱਕ ਮਾਸ ਹੁੰਦਾ, ਉਹਨੂੰ ਐਡੀਨੋਇਡ ਮਾਸ ਕਹਿੰਦੇ ਆ, ਤੇ ਕਈਆਂ ਦੇ ਗਲੇ 'ਚ ਟੌਨਸਿਲ ਹੁੰਦੇ।
ਹੂੰ ਹੂੰ ਜੀ।
ਇਹਨਾਂ ਕਰਕੇ ਵੀ ਕੰਨਾਂ ਦੀ ਤਕਲੀਫ ਜਿਹੜੀ ਆ ਸ਼ੁਰੂ ਹੋ ਜਾਂਦੀ ਆ।
ਜਿਹੜੇ ਡਾਕਟਰ ਸਾਹਿਬ ਲੋਕ ਆਪਣੇ ਕੰਨਾਂ 'ਚ ਕਈ ਵਾਰੀ ਤੀਲੇ ਮਾਰਦੇ ਰਹਿੰਦੇ ਆ ਜਾਂ ਕਈ ਵਾਰੀ ਬਣਾ ਕੇ ਨਾ ਅਹ, ਕਾਗਜ਼ ਦੇ ਗੋਲ ਗੋਲ ਜਿਹੇ ਕਰਕੇ ਉਹ ਮਾਰਦੇ ਆ, ਕਈ ਨੋਟ ਹੀ ਫੜ ਕੇ ਮੂੰਹ ਰਹਿੰਦੇ ਆ, ਉਹਨਾਂ ਵਾਸਤੇ ਉਹਨਾਂ ਨੂੰ ਕੀ ਕਹਿਣਾ ਚਾਹੋ?
ਉਹ ਸਭ ਤੋਂ ਖਤਰਨਾਕ ਚੀਜ਼ ਆ ਜੀ। ਉਹ ਮੈਂ ਮੇਰੇ ਕੋਲ ਮਰੀਜ਼ ਜਿਹੜੇ ਆਉਂਦੇ ਆ ਨਾ, ਉਹ ਓਪੀਡੀ ਦੇ ਵਿੱਚ ਤੀਹ ਜਾਂ ਚਾਲੀ ਪਰਸੈਂਟ ਕੰਨਾਂ ਦੇ ਮਰੀਜ਼ ਇਹੋ ਜਿਹੇ ਹੁੰਦੇ ਨੇ ਜਿਹੜੇ ਤੁਸੀਂ ਦੱਸ ਰਹੇ ਜੇ।
ਹੂੰ
ਕਈ ਮਰੀਜ਼ ਇਹੋ ਜਿਹੇ ਆਉਂਦੇ ਨੇ ਜਿਹੜੇ ਕਹਿੰਦੇ ਜੀ ਇਹ ਮੈਂ ਤੀਲਾ ਫੜਿਆ ਘਰ ਪਿਆ ਸੀ ਬੋਕਰ ਦਾ, ਉਹ ਮਾਰ ਲਿਆ।
ਹੂੰ
ਕਈਆਂ ਦੇ ਨਾ ਮੋਟਰਸਾਈਕਲ ਦੀ ਚਾਬੀ ਹੁੰਦੀ, ਉਹ ਹੀ ਮਾਰ ਲੈਂਦੇ ਆ।
ਹੂੰ
ਕਈਆਂ ਦੇ ਉਹ ਈਅਰਬਡ ਜਿਹੜੇ ਦੁਕਾਨਾਂ ਤੋਂ ਲੈ ਕੇ ਆਉਂਦੇ ਨੇ, ਉਹ ਮਾਰੀ ਜਾਂਦੇ ਨੇ। ਇਹ ਸਭ ਤੋਂ ਖਤਰਨਾਕ ਚੀਜ਼ ਹੈ, ਬਹੁਤ ਹੀ ਖਤਰਨਾਕ।
ਹੂੰ ਹੂੰ
ਖਤਰਨਾਕ ਇਸ ਕਰਕੇ ਕਿਉਂਕਿ ਜਿਹੜਾ ਕੰਨ ਦੀ ਅੰਦਰ ਇੱਕ ਲੇਅਰ ਹੁੰਦੀ ਹੈ ਨਾ, ਉਹ ਸਿੰਗਲ ਲੇਅਰ ਹੁੰਦੀ ਹੈ।
ਜੀ।
ਜਿਹੜੀ ਲੇਅਰ, ਉਹ ਸਿੰਗਲ ਲੇਅਰ ਸਿੱਧੀ ਜਿਹੜੀ ਹੈ ਨਾ ਬੋਨ ਨਾਲ ਟੱਚ ਹੁੰਦੀ ਹੈ।
ਹੂੰ
ਆਪਾਂ ਜਦੋਂ ਵੀ ਕੋਈ ਚੀਜ਼ ਏਦਾਂ ਮਾਰਾਂਗੇ, ਉਹ ਸਿੰਗਲ ਲੇਅਰ ਇੰਜਰਡ ਹੋ ਜਾਣੀ ਹੈ।
ਹੂੰ
ਜਦੋਂ ਇੰਜਰਡ ਹੋ ਗਈ, ਉਸ ਤੋਂ ਬਾਅਦ ਜਿਹੜੀ ਇਨਫੈਕਸ਼ਨ ਹੈਗੀ ਉਹ ਸਿੱਧੀ ਬੋਨ ਤੱਕ ਚਲੀ ਜਾਂਦੀ ਹੈ।
ਆਮ ਹੀ ਪਿੰਡਾਂ ਦੇ ਸ਼ਹਿਰਾਂ ਵਿੱਚ ਕੰਨਾਂ 'ਚ ਮੈਲ ਕੱਢ ਤੁਰੇ ਫਿਰਦੇ ਆ। ਮੈਂ ਦੇਖਿਆ ਕਈ ਵਾਰੀ ਉਹਨਾਂ ਕੋਲ ਬੜੀ ਤਿੱਖੀਆਂ ਤਿੱਖੀਆਂ ਜਿਹੜਾ ਜਿੱਦਾਂ ਸਲਾਈਆਂ ਬਣੀਆਂ ਹੁੰਦੀਆਂ, ਜਿਹਨਾਂ ਉਹ ਸਫਾਈ ਕਰਦੇ ਆ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਦਰਸ਼ਕ ਬਹੁਤ ਸਾਰੇ ਨਾਲ ਜੁੜੇ ਆ ਤੇ ਇਹ ਸਵਾਲ ਜਿਹੜੇ ਆ ਸਿਰਫ ਸਾਰੇ ਸਾਡੇ ਦਰਸ਼ਕਾਂ ਲਈ ਹੀ ਆ।
ਇਹ ਬਹੁਤ ਹੀ ਤੁਹਾਡਾ ਜਾਇਜ਼ ਸਵਾਲ ਹੈ ਔਰ ਇਹ ਬਹੁਤ ਜ਼ਰੂਰੀ ਹੈ ਦੱਸਣਾ ਹੀ। ਇਹ ਮੈਂ ਵੀ ਕਈ ਵਾਰੀ ਨੋਟ ਕੀਤਾ ਵਾ ਵੀ ਬੱਸ ਅੱਡਿਆਂ 'ਚ ਜਾਂ ਹੋਰ ਕਈ, ਜ਼ਿਆਦਾਤਰ ਤਾਂ ਬੱਸ ਅੱਡਿਆਂ ਤੇ ਦੇਖਿਆ ਵੀ ਉਹ ਲਾਲ ਜੀ ਉਹਨਾਂ ਨੇ ਪਗੜੀ ਬੰਨੀ ਹੁੰਦੀ ਹੈ ਸਿਰ ਤੇ, ਉਹਨਾਂ ਨੇ ਨਾਲ ਉੱਤੇ ਉਹ ਲਾਏ ਹੁੰਦੇ ਨੇ ਤੀਲੇ ਜੇ ਵੀ, ਤੇ ਉਹ ਜਿਹੜੇ ਆ ਨਾ ਆਪਣੇ ਉਹਨੂੰ ਆਪ ਨੂੰ ਕਹਿੰਦੇ ਆ ਵੀ ਅਸੀਂ ਕੰਨਾਂ ਦੇ ਡਾਕਟਰ ਆ।
ਹੂੰ ਹੂੰ ਹਾਂਜੀ, ਤੀਲੇ ਲਾਏ ਹੁੰਦੇ, ਹਾਂਜੀ। ਹੂੰ
ਪਰ ਉਹ ਤਾਂ ਸਭ ਤੋਂ ਜ਼ਿਆਦਾ ਖਤਰਨਾਕ ਉਹਨਾਂ ਦਾ ਕੰਮ, ਕਿਉਂਕਿ ਜਿਹੜੇ ਅਸੀਂ ਕੰਨਾਂ 'ਚ ਐਗਜ਼ਾਮਿਨ ਕਰਦੇ ਆ ਜਾਂ ਕੰਨਾਂ ਦੀ ਸਫਾਈ ਕਰਦੇ ਆ, ਅਸੀਂ ਪ੍ਰੋਪਰ ਸਾਡਾ ਲਾਈਟ ਹੋਣੀ ਚਾਹੀਦੀ ਆ।
ਹੂੰ
ਲਾਈਟ ਜਿਹੜੀ ਹੈ ਸਿੱਧੀ ਪ੍ਰੋਪਰ ਕੰਨ ਦੇ ਵਿੱਚ ਪਵੇ, ਇੱਕ ਸਪੈਕੂਲਮ ਹੁੰਦਾ ਉਹਨੂੰ ਪਾਈਦਾ ਵਾ ਪ੍ਰੋਪਰ ਤਰੀਕੇ ਨਾਲ, ਸਾਨੂੰ ਪਰਦੇ ਤੱਕ ਨਜ਼ਰ ਆਊਗਾ ਤੇ ਫੇਰ ਹੀ ਅਸੀਂ ਉਹਦੀ ਸਫਾਈ ਕਰ ਸਕਦੇ ਹਾਂ।
ਹੂੰ ਸਭ ਆਖਰੀ ਸਵਾਲ ਰਹਿ ਗਿਆ ਵਾ। ਬਹੁਤ ਸਾਰੇ ਲੋਕ ਆਈਫੋਨ ਯੂਜ਼ ਕਰਦੇ ਆ, ਆਈਪੋਡ ਯੂਜ਼ ਕਰਦੇ ਆ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ, ਹਰ ਬੰਦਾ ਆਪਣੇ ਕੰਨਾਂ 'ਚ ਕੋਈ ਏਅਰਫੋਨ ਲਾ ਕੇ ਬੈਠਾ ਵਾ, ਗੱਲਾਂ ਕਰਦਾ ਪਿਆ ਵਾ। ਕਿੰਨੇ ਕੁ ਸਮੇਂ ਤੱਕ ਉਹ ਜਿਹੜਾ ਲਾਗਤ ਹੈ, ਜਿਹੜੀ ਉਹ ਜਿਹੜਾ ਏਅਰਫੋਨ ਲਾਉਣਾ ਚਾਹੀਦਾ ਵਾ, ਉਹ ਕਿੰਨਾ ਹਾਨੀਕਾਰਕ ਆ ਕਿ ਜਾਂ ਉਹ ਲਾਉਣਾ ਚੰਗਾ ਵਾ ਕਿ ਨਹੀਂ ਚੰਗਾ?
ਪਹਿਲਾਂ ਤੁਹਾਡੇ ਸਵਾਲ ਦਾ ਜਵਾਬ ਮੈਂ ਇਹ ਦੇਣਾ ਚਾਹੁੰਦਾ ਵਾਂ ਜਿਹੜਾ ਵੀ ਲਗਾਉਣੇ ਚਾਹੀਦੇ ਕਿ ਨਹੀਂ ਲਗਾਉਣੇ ਚਾਹੀਦੇ। ਦੇਖੋ, ਬਿਲਕੁਲ ਨਹੀਂ ਲਗਾਉਣੇ ਚਾਹੀਦੇ। ਮੈਂ ਤਾਂ ਹਮੇਸ਼ਾ ਹੀ ਸਲਾਹ ਦਿੰਦਾ ਵੀ ਇਹ ਚੀਜ਼ਾਂ ਇਹ ਕੰਮ ਨਹੀਂ ਕਰਨਾ ਚਾਹੀਦਾ, ਠੀਕ ਹੈ। ਜੇ ਕਈਆਂ ਜਗ੍ਹਾ ਤੇ ਬਹੁਤ ਜ਼ਰੂਰੀ ਵੀ ਹੁੰਦੇ ਆ ਵੀ ਚਲੋ ਜੀ ਅਸੀਂ ਕਈ ਜਿਵੇਂ ਆਈਲੈਟ ਵਾਲੇ ਬੱਚੇ ਜਾਂਦੇ ਨੇ, ਉਹ ਜਾਂਦੇ ਨੇ, ਉਹਨਾਂ ਵਿੱਚ ਵੀ ਮੈਂ ਬੱਚਿਆਂ ਨੂੰ ਇਹ ਸਲਾਹ ਦਿੰਦਾ ਕਈ ਵਾਰੀ ਵੀ ਤੁਸੀਂ ਜੇ ਲਾਣੇ ਆ ਜਾਂ ਜ਼ਰੂਰੀ ਲਾਣੇ ਆ, ਇੱਕ ਤਾਂ ਜਿਹੜਾ ਪੰਦਰਾਂ ਤੋਂ ਵੀਹ ਮਿੰਟ ਤੋਂ ਵੱਧ ਨਹੀਂ ਲਾਣੇ ਚਾਹੀਦੇ, ਕਿਉਂਕਿ ਇਹ ਜਿਹੜੇ ਈਅਰਫੋਨ ਹੈ ਜਾਂ ਈਵਨ ਮੈਂ ਮੋਬਾਈਲ ਫੋਨ ਵੀ ਕਵਾਂਗਾ, ਮੋਬਾਈਲ ਫੋਨ ਵੀ ਜੇ ਤੁਸੀਂ ਲੰਬਾ ਸੁਣੋਗੇ, ਅੱਧੇ ਘੰਟੇ ਤੋਂ ਜ਼ਿਆਦਾ ਜੇ ਤੁਸੀਂ ਕੰਟੀਨਿਊ ਸੁਣੋਗੇ, ਇਹ ਵੀ ਕੰਨ ਦੀਆਂ ਨਾੜਾਂ ਨੂੰ ਨੁਕਸਾਨ ਪਹੁੰਚਾ ਰਿਹਾ।
ਹੂੰ ਹੂੰ ਹੂੰ
ਅੱਜ ਕੱਲ੍ਹ ਸਾਡੇ ਕੋਲ ਜਿਹੜੇ ਪੇਸ਼ੈਂਟ ਹੈਗੇ ਨੇ ਕੰਨਾਂ ਦੇ, ਇਹ ਵੀ ਬਹੁਤ ਆ ਰਹੇ ਨੇ।
ਸਾਡੇ ਨਾਲ ਅੱਜ ਮੌਜੂਦ ਨੇ ਡਾਕਟਰ ਸਰਬਜੀਤ ਸਿੰਘ, ਜੋ ਕਿ ENT specialist ਨੇ ਤੇ ਬਤੌਰ ਐਸਐਮਓ ਤਰਨਤਾਰਨ ਸਿਵਲ ਹਸਪਤਾਲ ਡਿਊਟੀ ਨਿਭਾ ਰਹੇ ਨੇ। ਬਹੁਤ ਸਾਰੇ ਜਿਹੜੇ ਸਾਡੇ ਵੀਰ ਹੈ, ਇਹਨਾਂ ਦੇ ਸਾਨੂੰ ਅਹ, ਸੁਝਾਅ ਮਿਲਦੇ ਪਏ ਸਰ ਵੀ ਅੱਖ, ਨੱਕ, ਕੰਨ ਜਿਸ ਤਰ੍ਹਾਂ ਚੱਲਦੀ ਹੈ, ਜਿਸ ਤਰ੍ਹਾਂ ਲੋਕ ਕੰਨਾਂ ਵਿੱਚ ਕਈ ਤੇਲ ਪਾ ਲੈਂਦੇ ਆ ਜਾਂ ਕਈ ਇਸ ਤਰ੍ਹਾਂ ਦੇ ਕੰਨਾਂ 'ਚ ਖਾਰਸ਼ ਹੁੰਦੀ ਆ, ਇਹਨਾਂ ਦੀਆਂ ਵਾਸਤੇ ਕਿਹੜੀ ਕਿਹੜੀ ਸਾਵਧਾਨੀਆਂ ਜਾਂ ਇਹਨਾਂ ਸਿਹਤ ਸੰਭਾਲ ਕਿੱਦਾਂ ਕਰਨੀ ਚਾਹੀਦੀ ਆ, ਇਹ ਸਾਰੀਆਂ ਗੱਲਾਂ ਜਾਣਨ ਨਾਲ ਸਾਡੇ ਨਾਲ ਇਸ ਟਾਈਮ ਦੇ ਮੌਜੂਦ ਨੇ ਸਰਦਾਰ ਸਰਬਜੀਤ ਸਿੰਘ। ਆਓ ਗੱਲਬਾਤ ਕਰਦੇ ਆ ਤੇ ਨਾਲੇ ਤੁਹਾਨੂੰ ਸੁਝਾਅ ਵੀ ਦੱਸਾਂਗੇ ਤੇ ਨਾਲ ਤੁਹਾਨੂੰ ਪ੍ਰੀਕਾਸ਼ਨ ਦੱਸਾਂ ਵੀ ਕਿਹੜੇ ਕਿਹੜੇ ਪ੍ਰੀਕਾਸ਼ਨ ਇਸ ਟਾਈਮ ਦੇ ਵਰਤੇ ਜਾਂਦੇ ਆ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ ਤੁਹਾਡੇ ਜਿਨ੍ਹਾਂ ਨੇ ਮੈਨੂੰ ਇਹ ਸੁਨਹਿਰੀ ਮੌਕਾ ਦਿੱਤਾ ਵੀ ਮੈਂ ਆਪਣੇ ਥੋੜ੍ਹੇ ਵਿਚਾਰ ਜਿਹੜੇ ਆ ਤੁਹਾਡੇ ਅੱਗੇ ਪੇਸ਼ ਕਰਾਂ।
ਅਹ ਡਾਕਟਰ ਸਾਹਿਬ, ਬਹੁਤ ਸਾਰੇ ਜਿਹੜੇ ਸਾਡੇ ਦਰਸ਼ਕ ਆ ਕਿ ਸਾਡੇ ਨਾਲ ਗੱਲਬਾਤ ਕਰਦੇ ਰਹਿੰਦੇ ਆ ਵੀ ਅਹ ਸਾਡੇ ਕੰਨਾਂ 'ਚ ਖਾਰਸ਼ ਹੁੰਦੀ ਹੈ, ਛਾਂ ਛਾਂ ਦੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ। ਕੀ ਇਹ ਕੀ ਸਾਰਾ ਕਾਰਨ ਕੀ ਹੈ, ਛਾਂ ਛਾਂ ਦੀਆਂ ਆਵਾਜ਼ਾਂ ਜਿਹੜੀਆਂ ਆਉਂਦੀਆਂ, ਕੀ ਸਾਰਾ ਹੁੰਦਾ?
ਹਾਂਜੀ ਸਰ, ਮੈਂ ਬਤੌਰ ਐਸਐਮਓ ਵੀ ਹਾਂ ਤਰਨਤਾਰਨ ਦੇ ਵਿੱਚ ਸਿਵਲ ਹਸਪਤਾਲ 'ਚ, ਨਾਲ ਮੈਂ ENT ਸਪੈਸ਼ਲਿਸਟ ਵੀ ਹਾਂ, ਕੰਨ ਨੱਕ ਗਲੇ ਦਾ ਮਾਹਰ ਵੀ। ਔਰ ਤੁਹਾਡਾ ਜਿਹੜਾ ਸਵਾਲ ਆ ਬਹੁਤ ਹੀ ਜਾਇਜ਼ ਆ। ਕੰਨਾਂ ਦੀਆਂ ਜਿਹੜੀਆਂ ਬਿਮਾਰੀਆਂ ਹੈਗੀਆਂ ਵਾ, ਉਹ ਬਹੁਤ ਜ਼ਿਆਦਾ ਲੋਕਾਂ ਨੂੰ ਉਹਦੇ ਬਾਰੇ ਅਵੇਅਰਨੈਸ ਹੀ ਨਹੀਂ ਹੈਗੀ, ਯਾਨੀ ਕਿ ਲੋਕਾਂ ਨੂੰ ਪਤਾ ਹੀ ਨਹੀਂ ਹੈ ਵੀ ਕੰਨਾਂ ਦੀ ਜਿਹੜੀ ਬਿਮਾਰੀ ਹੈਗੀ ਆ ਕਿਉਂ ਹੋ ਰਹੀ ਹੈ, ਕਿਵੇਂ ਹੋ ਰਹੀ ਹੈ ਤੇ ਇਹਦਾ ਇਲਾਜ ਕੀ ਆ। ਜਿਹੜਾ ਤੁਹਾਡਾ ਸਵਾਲ ਹੈ ਵੀ ਅਹ ਮਤਲਬ ਲੋਕਾਂ ਨੂੰ ਇਹਦੇ ਬਾਰੇ ਜਾਗਰੂਕਤਾ ਨਹੀਂ ਹੈ, ਔਰ ਜਾਗਰੂਕਤਾ ਦੇਣੀ ਤਾਂ ਬਹੁਤ ਜ਼ਰੂਰੀ ਹੈ। ਜਾਗਰੂਕਤਾ ਦਾ ਕਹਿਣ ਦਾ ਮਤਲਬ ਹੈ ਵੀ ਘੱਟੋ ਘੱਟ ਉਹਨਾਂ ਨੂੰ ਇਹ ਪਤਾ ਹੋਵੇ ਵੀ ਸਾਡੇ ਕੰਨ 'ਚ ਕਿਸ ਤਰ੍ਹਾਂ ਦੀ ਤਕਲੀਫ ਹੈ, ਉਹਦਾ ਹੱਲ ਕੀ ਹੈ, ਉਹ ਕਿਉਂ ਹੋ ਰਹੀ ਹੈ, ਕਾਰਨ ਕੀ ਹੈ।
ਹੂੰ
ਇਹਦੇ ਬਾਰੇ ਜੇ ਅਸੀਂ ਉਹਨਾਂ ਨੂੰ ਕੰਪਲੀਟਲੀ ਦੱਸਾਂਗੇ ਤੇ ਹੋ ਸਕਦਾ ਉਹਨਾਂ ਦੀ ਜਿਹੜੀ ਮੁਸ਼ਕਲ ਹੈ ਕਾਫੀ ਹੱਦ ਤੱਕ ਘਟ ਜਾਵੇ।
ਹੂੰ ਆ ਆਮ ਹੀ ਅਹ, ਜਦੋਂ ਪੁਰਾਣੇ ਗੱਲ ਕੀਤੀ ਜਾਵੇ ਤਾਂ ਜ਼ਮਾਨੇ ਵਿੱਚ ਜਾਂ ਸਾਡੇ ਪੁਰਾਣੇ ਵੱਡ ਵਡੇਰੇ ਆ, ਉਹ ਜਦੋਂ ਕੋਈ ਕੰਨ 'ਚ ਕੋਈ ਦਰਦ ਹੋਵੇ ਤੇ ਕਈ ਵਾਰੀ ਕਹਿੰਦੇ ਵੀ ਸਰੋਂ ਦਾ ਤੇਲ ਲਸਣ ਪਾ ਕੇ ਤੇ ਉਹ ਬਾਅਦ 'ਚ ਡਰੋਪਸ ਪਾਉਂਦਾ ਵਾ, ਉਹ ਕਿੱਥੋਂ ਤੱਕ ਜਾਇਜ਼ ਹੈਗੀ ਹੈ?
ਨਹੀਂ ਜੀ, ਉਹ ਬਿਲਕੁਲ ਜਾਇਜ਼ ਨਹੀਂ ਹੈ, ਕਿਉਂਕਿ ਇਹ ਜਿਹੜਾ ਤੇਲ ਵਗੈਰਾ ਦੀ ਹੈਗੀ ਨਾ, ਇਹ ਕੋਈ ਪੁਰਾਣੇ ਟਾਈਮ ਦੇ ਵਿੱਚ ਹੁੰਦੀ ਸੀਗੀ। ਹੁਣ ਤੇ ਬਹੁਤ ਅੱਛੀਆਂ ਅੱਛੀਆਂ ਦਵਾਈਆਂ ਆ ਗਈਆਂ ਨੇ।
ਹੂੰ।
ਸਭ ਤੋਂ ਪਹਿਲਾਂ ਜ਼ਰੂਰੀ ਹੈ ਵੀ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਕੰਨ ਦੀ ਤਕਲੀਫ ਹੈ ਕੀ ਹੈ ਤੇ ਕਿਉਂ ਆ। ਮੈਂ ਤੁਹਾਨੂੰ ਇਨ ਬਰੀਫ ਕੰਨ ਦੀ ਤਕਲੀਫ ਬਾਰੇ ਦੱਸਣ ਲੱਗਾ ਵੀ ਕੰਨਾਂ ਦੀਆਂ ਕੰਨਾਂ ਦੀ ਜਿਹੜੀ ਤਕਲੀਫ ਹੈ ਉਹ ਬਚਪਨ ਛੋਟੇ ਬੱਚਿਆਂ ਨੂੰ ਵੀ ਹੋ ਸਕਦੀ ਹੈ, ਬਜ਼ੁਰਗਾਂ ਨੂੰ ਵੀ ਹੋ ਸਕਦੀ ਹੈ, ਯੰਗ ਬੰਦੇ ਨੂੰ ਵੀ ਹੋ ਸਕਦੀ ਹੈ।
ਹੂੰ ਹੂੰ
ਹੁਣ ਉਹਦੇ ਕਈ ਤਰ੍ਹਾਂ ਦੇ ਕਾਰਨ ਨੇ।
ਹੂੰ
ਨੰਬਰ ਇੱਕ, ਲੋਕ ਮਰੀਜ਼ਾਂ ਦੇ ਕਈਆਂ ਦੇ ਕੰਨ ਵਗਦੇ ਆ, ਸ਼ੁਰੂ ਤੋਂ ਹੀ ਵਗਦੇ ਸ਼ੁਰੂ ਹੋ ਜਾਂਦੇ ਆ।
ਹੂੰ
ਹੁਣ ਉਹਦੇ ਕਾਰਨ ਕੀ ਨੇ? ਕਈ ਤਰ੍ਹਾਂ ਦੇ ਕਾਰਨ ਨੇ। ਕਈਆਂ ਦੇ ਪਰਦੇ 'ਚ ਛੇਕ ਹੁੰਦਾ, ਕਈਆਂ ਦੇ ਜਿਹੜੇ ਛੋਟੇ ਬੱਚੇ ਆ ਉਹਨਾਂ ਦੇ ਵਿੱਚ ਨੱਕ ਦੇ ਪਿੱਛੇ ਇੱਕ ਮਾਸ ਹੁੰਦਾ, ਉਹਨੂੰ ਐਡੀਨੋਇਡ ਮਾਸ ਕਹਿੰਦੇ ਆ, ਤੇ ਕਈਆਂ ਦੇ ਗਲੇ 'ਚ ਟੌਨਸਲ ਹੁੰਦੇ।
ਹੂੰ ਹੂੰ ਜੀ
ਇਹਨਾਂ ਕਰਕੇ ਵੀ ਕੰਨਾਂ ਦੀ ਤਕਲੀਫ ਜਿਹੜੀ ਆ ਸ਼ੁਰੂ ਹੋ ਜਾਂਦੀ ਆ।
ਹੂੰ
ਇਸ ਤੋਂ ਇਲਾਵਾ ਕਈ ਪੇਸ਼ੈਂਟ ਜਿਹੜੇ ਇਸ ਤੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਬਾਹਰੋਂ ਦੀ ਇਨਫੈਕਸ਼ਨ ਚਲੀ ਜਾਂਦੀ ਹੈ, ਜਿਵੇਂ ਆਪਾਂ ਉਹਨੂੰ ਕਹਿੰਦੇ ਆ ਜੀ ਅਹ, ਪਾਣੀ ਪੈ ਗਿਆ, ਜਿਵੇਂ ਗੰਦਾ ਪਾਣੀ ਪੈ ਗਿਆ, ਫੰਗਸ ਜਿਹਨੂੰ ਆਪਾਂ ਉੱਲੀ ਵੀ ਕਹਿ ਦਿੰਦੇ ਆ।
ਹੂੰ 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 ਠੀਕ ਹੈ।
ਕਈਆਂ ਨੂੰ ਉੱਲੀ ਦੀ ਤਕਲੀਫ ਹੁੰਦੀ ਹੈ, ਕਈਆਂ ਦੇ ਵਿੱਚ ਮੈਲ ਹੁੰਦੀ ਹੈ ਜਿਹਨੂੰ ਵੈਕਸ ਆਪਾਂ ਕਹਿੰਦੇ ਆ, ਉਹ ਵੈਕਸ ਹੁੰਦੀ ਹੈ।
ਹੂੰ
ਇਸ ਕਰਕੇ ਸਭ ਤੋਂ ਪਹਿਲਾਂ ਜ਼ਰੂਰੀ ਇਹ ਹੈਗਾ ਵੀ ਆਪਾਂ ਨੂੰ ਡਾਇਗਨੋਜ਼ ਕਰਨਾ ਪਏਗਾ।
ਹੂੰ
ਪਰ ਅਸੀਂ ਤੇਲ ਜਿਹੜਾ ਤੇਲ ਦੀ ਜਿਹੜੀ ਅਹ, ਕੰਮ ਸ਼ੁਰੂ ਹੋਇਆ ਸੀਗਾ, ਇਹ ਪੁਰਾਣੇ ਟਾਈਮ ਤੇ ਹੁੰਦਾ ਸੀਗਾ, ਪਰ ਇਹ ਸਿਰਫ ਉਹ ਵੀ ਜੇ ਬੰਦੇ ਦੇ ਮਾ- ਮੈਲ ਹੋਵੇ।
ਹੂੰ ਹੂੰ
ਪੁਰਾਣੇ ਟਾਈਮ 'ਚ ਕਈ ਵਾਰੀ ਹੁੰਦਾ ਸੀ ਚਲੋ ਤੇਲ ਪਾ ਦਿਓ ਗਰਮ ਕਰਕੇ, ਉਹ ਸਿਰਫ ਤੇ ਸਿਰਫ ਜੇ ਮੈਲ ਹੋਏਗੀ ਉਹਨੂੰ ਥੋੜਾ ਜਿਹਾ ਸੌਫਟ ਕਰ ਦੂਗੀ।
ਹੂੰ ਓਕੇ।
ਪਰ ਜੇ ਮਰੀਜ਼ ਦੇ ਕੰਨ ਦਾ ਪਰਦਾ ਫਟਿਆ ਜਾਂ ਉਹਦੇ ਉੱਲੀ ਲੱਗੀ ਹੈ, ਜੇ ਅਸੀਂ ਉਹਦੇ ਤੇਲ ਪਾ ਦਾਂਗੇ ਤੇ ਉਹ ਤਕਲੀਫ ਹੋਰ ਵਧਾ ਦੇਗਾ।
ਹੂੰ ਹੂੰ
ਇਸ ਕਰਕੇ ਸਾਨੂੰ ਇਹ ਜਿਹੜੇ ਪੁਰਾਣੇ ਨੁਸਖੇ ਆ ਉਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਔਰ ਚੈੱਕਅਪ ਵੀ ਆਪਾਂ ਨੂੰ ਜਿਹੜਾ ਖਾਸ ਸਪੈਸ਼ਲਿਸਟ ਹੈ ਉਹਨੂੰ ਹੀ ਕਰਾਓ, ਕਿਉਂਕਿ ਕੰਨ ਦੀ ਤਕਲੀਫ ਜਿਹੜੀ ਹੈਗੀ ਹੈ ਨਾ, ਜਿੰਨਾ ਚਿਰ ਅਸੀਂ ਕੰਨ ਦੇ ਅੰਦਰੋਂ ਦੇਖਾਂਗੇ ਨਹੀਂ ਮਸ਼ੀਨ ਲਾ ਕੇ, ਉਨੀ ਦੇਰ ਅਸੀਂ ਦੱਸ ਹੀ ਨਹੀਂ ਸਕਦੇ, ਕਿਉਂਕਿ ਕੰਨਾਂ ਦਾ ਇਲਾਜ ਜਿਹੜਾ ਹੈਗਾ ਵਾ ਬੈਟਰ ਤਰੀਕੇ ਨਾਲ ਕੰਨ ਦਾ ਡਾਕਟਰ ਹੀ ਕਰ ਸਕਦਾ।
ਹੂੰ ਹੂੰ
ਇਸ ਕਰਕੇ ਮੈਂ ਤਾਂ ਇਹੀ ਸਲਾਹ ਦੇਵਾਂਗਾ ਵੀ ਜੇ ਕਿਸੇ ਵੀ ਪੇਸ਼ੈਂਟ ਨੂੰ, ਭਾਵੇਂ ਉਹ ਬੱਚਾ ਹੈ, ਭਾਵੇਂ ਉਹ ਜਵਾਨ ਹੈ ਜਾਂ ਬਜ਼ੁਰਗ ਹੈ, ਜੇ ਕਿਸੇ ਤਰ੍ਹਾਂ ਦੀ ਵੀ ਕੰਨ ਦੀ ਤਕਲੀਫ ਹੈ ਤੇ ਉਹ ਕੰਸਰਨਡ ENT ਸਪੈਸ਼ਲਿਸਟ ਨੂੰ ਹੀ ਦਿਖਾਵੇ।
ਹੂੰ ਆਮ ਹੀ ਜਿਹੜੇ ਪਿੰਡਾਂ ਡਾਕਟਰ ਬੈਠੇ ਆ ਨਾ, ਕੰਨਾਂ 'ਚ ਹਾਈਡਰੋਜਨ ਪਾ ਕੇ ਨਾ ਤੇ ਫਿਰ ਕਾਟਨ ਸਫਾਈ ਕਰ ਦਿੰਦੇ ਆ। ਲੋਕ ਜਾਂਦੇ ਆ, ਕੰਨ ਸਫਾਈ ਕਰਾਉਂਦੇ ਆ। ਕੀ ਇਹ ਵਾਕਈ ਅਸੀਂ ਆਪਣੇ ਦਰਸ਼ਕਾਂ ਦਾ, ਕਿਉਂਕਿ ਅਸੀਂ ਸਾਰੀ ਗੱਲਾਂ ਸਾਂਝੀ ਕਰਨੀ ਆ, ਇਹ ਕਿੱਥੋਂ ਤੱਕ ਜਾਇਜ਼ ਹੈਗਾ ਜੇ ਹਾਈਡਰੋਜਨ ਪਾ ਕੇ ਸਫਾਈ ਕਰਦੇ ਆ?
ਹੂੰ ਸਰ, ਹਾਈਡਰੋਜਨ ਤਾਂ ਹੁਣ ਬਿਲਕੁਲ ਹੀ ਨਹੀਂ ਪਾਣੀ ਚਾਹੀਦੀ। ਅਸੀਂ ਤਾਂ ਤੇਲ ਵੀ ਬੰਦ ਕਰ ਰਹੇ ਹਾਂ ਤੇ ਹਾਈਡਰੋਜਨ ਵੀ ਬੰਦ ਕਰ ਰਹੇ ਹਾਂ।
ਹੂੰ ਹੂੰ
ਮੇਰੇ ਕੋਲ ਇਸ ਤਰ੍ਹਾਂ ਦੇ ਵੀ ਕਈ ਮਰੀਜ਼ ਆਏ ਨੇ ਇੱਥੇ ਜਿਨ੍ਹਾਂ ਨੇ ਮੰਨ ਲਓ ਪਰਦੇ 'ਚ ਛੇਕ ਆ, ਜੇ ਉਹਨਾਂ ਨੇ ਹਾਈਡਰੋਜਨ ਪਾਤੀ, ਉਹ ਪਰਦੇ ਦੇ ਛੇਕ ਤਾਂ ਨਹੀਂ, ਹਾਈਡਰੋਜਨ ਜਿਹੜੀ ਹੈਗੀ ਆ ਦਿਮਾਗ ਵਾਲੇ ਬੰਦੇ ਨੂੰ ਚਲੀ ਜਾਂਦੀ ਹੈ, ਉਹਨੂੰ ਚੱਕਰ ਆ ਕੇ ਮਰੀਜ਼ ਡਿੱਗ ਪੈਂਦਾ।
ਹੂੰ
ਇਦਾਂ ਦੇ ਕਈ ਮਰੀਜ਼ ਮੈਂ ਦੇਖਿਆ ਜਿਨ੍ਹਾਂ ਦਾ ਜਿੰਨੀ ਚਿਰ ਤੱਕ ਸਾਨੂੰ ਪਤਾ ਹੀ ਨਹੀਂ ਹੈ ਵੀ ਅੰਦਰ ਹੈ ਕੀ ਆ, ਪਰਦਾ ਹੈਗਾ ਕਿ ਨਹੀਂ ਹੈਗਾ।
ਹੂੰ ਹੂੰ
ਜੇ ਅਸੀਂ ਉਹਦੇ 'ਚ ਕੁਝ ਵੀ ਪਾ ਦਿਆਂਗੇ, ਹਾਈਡਰੋਜਨ ਤਾਂ ਬਹੁਤ ਡੇਂਜਰਸ ਹੈ, ਜੇ ਅਸੀਂ ਪਾ ਦਾਂਗੇ।
ਹੂੰ
ਇਸੇ ਕਰਕੇ ਹੀ ਅਸੀਂ ਹਾਈਡਰੋਜਨ ਮੈਂ ਤਾਂ ਨਹੀਂ ਯੂਜ਼ ਕਰਦਾ, ਨਾ ਹੀ ਸਾਡੇ ਕੋਈ ENT ਸਪੈਸ਼ਲਿਸਟ ਹਾਈਡਰੋਜਨ ਯੂਜ਼ ਕਰ ਰਹੇ ਆ।
ਹੂੰ ਹੂੰ
ਅਸੀਂ ਤਾਂ ਪ੍ਰੋਪਰ ਤਰੀਕੇ ਨਾਲ ਜਿਹੜੀਆਂ ਸਟਰਲਾਈਜ਼ ਚੀਜ਼ਾਂ ਹੈਗੀਆਂ ਵਾ, ਜਾਂ ਜੋ ਵੀ ਆਪਣੇ ਇੰਸਟਰੂਮੈਂਟ ਨੇ ਜਾਂ ਸਟਰਲਾਈਜ਼ ਚੀਜ਼ਾਂ ਨੇ ਜਾਂ ਸਕਸ਼ਨ ਟੈਕਨੀਕ ਆ, ਉਹਨਾਂ ਟੈਕਨੀਕ ਦੇ ਨਾਲ, ਲੇਟੈਸਟ ਟੈਕਨੀਕ ਨਾਲ ਹੀ ਸਫਾਈ ਕਰੀਦੀ ਆ।
ਹੂੰ
ਇਸੇ ਕਰਕੇ ਅਸੀਂ ਕਹਿੰਦੇ ਆ ਵੀ ਜਦੋਂ ਵੀ ਇਹ ਕੰਮ ਕਰਾਈਏ ਪਹਿਲਾਂ ਚੈੱਕਅਪ ਜ਼ਰੂਰੀ ਹੈ, ਚੈੱਕਅਪ ਤੋਂ ਬਾਅਦ ਹੀ ਅਸੀਂ ਡਿਸਾਈਡ ਕਰਾਂਗੇ।
ਬਿਲਕੁਲ।
ਹਾਈਡਰੋਜਨ ਜਿਹੜੀ ਹੈ ਇਸ ਤਰ੍ਹਾਂ ਪਾਣੀ ਜਿਹੜੀ ਹੈ ਬੜੀ ਡੇਂਜਰਸ ਹੈ, ਕਈ ਤਰ੍ਹਾਂ ਦੀਆਂ ਪ੍ਰੋਬਲਮਸ ਮਰੀਜ਼ਾਂ ਨੂੰ ਆ ਰਹੀਆਂ ਨੇ, ਨਹੀਂ ਪਾਣੀ ਚਾਹੀਦੀ।
ਜਿਹੜੇ ਡਾਕਟਰ ਸਾਹਿਬ ਲੋਕ ਆਪਣੇ ਕੰਨਾਂ 'ਚ ਕਈ ਵਾਰੀ ਤੀਲੇ ਮਾਰਦੇ ਰਹਿੰਦੇ ਆ, ਜਾਂ ਕਈ ਵਾਰੀ ਬਣਾ ਕੇ ਨਾ ਅਹ, ਕਾਗਜ਼ ਦੇ ਗੋਲ ਗੋਲ ਜਿਹੇ ਕਰਕੇ ਉਹ ਮਾਰਦੇ ਆ, ਕਈ ਨੋਟ ਹੀ ਫੜ ਕੇ ਮੋਹਦੇ ਰਹਿੰਦੇ ਆ, ਉਹਨਾਂ ਵਾਸਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਸਭ ਤੋਂ ਖਤਰਨਾਕ ਚੀਜ਼ ਹੈ ਜੀ। ਉਹ ਮੈਂ ਮੇਰੇ ਕੋਲ ਮਰੀਜ਼ ਜਿਹੜੇ ਆਉਂਦੇ ਆ ਨਾ, ਉਹ ਓਪੀਡੀ ਦੇ ਵਿੱਚ ਤੀਹ ਜਾਂ ਚਾਲੀ ਪਰਸੈਂਟ ਕੰਨਾਂ ਦੇ ਮਰੀਜ਼ ਇਹੋ ਜਿਹੇ ਹੁੰਦੇ ਨੇ ਜਿਹੜੇ ਤੁਸੀਂ ਦੱਸ ਰਹੇ ਜੇ।
ਹੂੰ
ਕਈ ਮਰੀਜ਼ ਇਹੋ ਜਿਹੇ ਆਉਂਦੇ ਨੇ ਜਿਹੜੇ ਕਹਿੰਦੇ ਜੀ ਇਹ ਮੈਂ ਤੀਲਾ ਫੜਿਆ ਘਰ ਪਿਆ ਸੀ ਬੋਕਰ ਦਾ ਉਹ ਮਾਰ ਲਿਆ।
ਹੂੰ
ਕਈਆਂ ਦੇ ਨਾ ਮੋਟਰਸਾਈਕਲ ਦੀ ਚਾਬੀ ਹੁੰਦੀ ਉਹੀ ਮਾਰ ਲੈਂਦੇ ਆ।
ਹੂੰ
ਕਈਆਂ ਦੇ ਉਹ ਈਅਰਬਡ ਜਿਹੜੇ ਦੁਕਾਨਾਂ ਤੋਂ ਲੈ ਕੇ ਆਉਂਦੇ ਨੇ ਉਹ ਮਾਰੀ ਜਾਂਦੇ ਨੇ। ਇਹ ਸਭ ਤੋਂ ਖਤਰਨਾਕ ਚੀਜ਼ ਹੈ, ਬਹੁਤ ਹੀ ਖਤਰਨਾਕ।
ਹੂੰ ਹੂੰ
ਖਤਰਨਾਕ ਇਸ ਕਰਕੇ ਕਿਉਂਕਿ ਜਿਹੜਾ ਕੰਨ ਦੀ ਅੰਦਰ ਇੱਕ ਲੇਅਰ ਹੁੰਦੀ ਹੈ ਨਾ, ਉਹ ਸਿੰਗਲ ਲੇਅਰ ਹੁੰਦੀ ਹੈ।
ਜੀ।
ਜਿਹੜੀ ਲੇਅਰ, ਉਹ ਸਿੰਗਲ ਲੇਅਰ ਸਿੱਧੀ ਜਿਹੜੀ ਹੈ ਨਾ ਬੋਨ ਨਾਲ ਟੱਚ ਹੁੰਦੀ ਹੈ।
ਹੂੰ
ਆਪਾਂ ਜਦੋਂ ਵੀ ਕੋਈ ਚੀਜ਼ ਏਦਾਂ ਮਾਰਾਂਗੇ, ਉਹ ਸਿੰਗਲ ਲੇਅਰ ਇੰਜਰਡ ਹੋ ਜਾਣੀ ਹੈ।
ਹੂੰ
ਜਦੋਂ ਇੰਜਰਡ ਹੋ ਗਈ, ਉਸ ਤੋਂ ਬਾਅਦ ਜਿਹੜੀ ਇਨਫੈਕਸ਼ਨ ਹੈਗੀ ਉਹ ਸਿੱਧੀ ਬੋਨ ਤੱਕ ਚਲੀ ਜਾਂਦੀ ਹੈ। ਇਸੇ ਕਰਕੇ ਤੁਸੀਂ ਦੇਖਿਆ ਹੋਵੇਗਾ ਵੀ ਕੰਨ ਦੀ ਜਾਂ ਦੰਦ ਦੀ ਤਕਲੀਫ ਬਹੁਤ ਖਤਰਨਾਕ ਹੁੰਦੀ ਹੈ।
ਹੂੰ ਹੂੰ
ਕੰਨ 'ਚ ਜਦੋਂ ਅਸੀਂ ਚਾਬੀ ਮਾਰਤੀ, ਉਹਦੀ ਲੇਅਰ ਬ੍ਰੇਕ ਹੋ ਗਈ, ਉਸ ਤੋਂ ਬਾਅਦ ਪਾਣੀ ਚਲਾ ਗਿਆ, ਇਨਫੈਕਸ਼ਨ ਹੋ ਗਈ ਤੇ ਮਰੀਜ਼ ਇੰਨੀ ਕੁ ਦਰਦ ਹੁੰਦੀ ਹੈ, ਮਰੀਜ਼ ਨੂੰ ਅਸਹਿਨੀय ਦਰਦ ਹੁੰਦੀ ਹੈ।
ਹੂੰ ਹੂੰ
ਇਸ ਕਰਕੇ ਕਦੀ ਵੀ ਖਾਰਸ਼ ਵਾਲਾ ਕੰਮ ਜੇ ਕਰਨਾ ਵਾ, ਬਿਲਕੁਲ ਨਹੀਂ ਕਰਨਾ ਚਾਹੀਦਾ। ਮੈਂ ਬਾਰ-ਬਾਰ ਉਹੀ ਕਹਿ ਰਿਹਾ, ਜਿਹੜੇ ਇਹ ਤੀਲੇ ਮਾਰਨੇ, ਬਡਸ ਮਾਰਨੇ, ਚਾਬੀ ਮਾਰਨੀ, ਨੋਟ ਮਾਰਨਾ, ਇਹਦੇ ਨਾਲ ਅਸੀਂ ਬਾਹਰ ਇਨਫੈਕਸ਼ਨ ਹੋਰ ਅੰਦਰ ਦੇ ਰਹੇ ਹਾਂ, ਜਿਹਦੇ ਕਰਕੇ ਇਹ ਬਹੁਤ ਹੀ ਘਾਤਕ ਹੈ।
ਹੂੰ
ਔਰ ਈਵਨ ਕਈਆਂ ਮਰੀਜ਼ਾਂ ਦੇ ਤਾਂ ਸੱਤਰ ਤੋਂ ਅੱਸੀ ਪਰਸੈਂਟ ਕੰਨ ਐਸੇ ਤਰੀਕੇ ਨਾਲ ਖਰਾਬ ਹੁੰਦੇ ਆ।
ਹੂੰ
ਕਈ ਆਪੇ ਖਰਾਬ ਕਰ ਲੈਂਦੇ ਨੇ, ਕਈਆਂ ਦੇ ਤੀਲੇ ਐਡੇ ਕੁ ਲੰਬੇ ਮਾਰ ਲੈਂਦੇ, ਉਹ ਸਿੱਧਾ ਪਰਦੇ ਨੂੰ ਇੰਜਰੀ ਕਰ ਦਿੰਦਾ।
ਹੂੰ
ਇਸ ਕਰਕੇ ਬਲਾਈਂਡ ਪ੍ਰੋਸੀਜਰ ਬਿਲਕੁਲ ਨਹੀਂ ਕਰਨੇ ਚਾਹੀਦੇ। ਮੇਰੀ ਇਹੋ ਹੀ ਸਲਾਹ ਵਾ, ਬਾਰ-ਬਾਰ ਮੈਂ ਇਹੀ ਕਹੂੰਗਾ, ਜਿਹੜੇ ਖਾਰਿਸ਼ ਹੁੰਦੀ ਆ, ਖਾਰਿਸ਼ ਹੁੰਦਿਆਂ ਵੀ ਡਾਕਟਰ ਨੂੰ ਦਿਖਾਓ। ਜੇ ਕੋਈ ਤਕਲੀਫ ਹੈਗੀ ਆ, ਡਾਕਟਰ ਨੇ ਤੁਹਾਨੂੰ ਡ੍ਰੌਪਸ ਦੇ ਦੇਣੇ ਆ। ਜੇ ਨਹੀਂ ਹੈ ਤੇ ਉਹ ਡਾਕਟਰ ਨੇ ਤੁਹਾਨੂੰ ਗਾਈਡ ਕਰ ਦੇਣਾ ਵੀ ਆਹ ਵਾਲੀ ਮੈਡੀਸਨ ਲੈ ਲਓ। ਬਾਕੀ ਇਹ ਪ੍ਰੋਸੀਜਰ ਬਿਲਕੁਲ ਹੀ ਡਾਕਟਰ ਨਾ ਕਰੋ, ਵੈਰੀ ਡੇਂਜਰਸ।
ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਆਮ ਹੀ ਪਿੰਡਾਂ ਦੇ ਸ਼ਹਿਰਾਂ ਵਿੱਚ ਕੰਨਾਂ 'ਚ ਮੈਲ ਕੱਢ ਤੁਰੇ ਫਿਰਦੇ ਆ। ਮੈਂ ਦੇਖਿਆ ਕਈ ਵਾਰੀ ਉਹਨਾਂ ਕੋਲ ਬੜੀ ਤਿੱਖੀਆਂ ਤਿੱਖੀਆਂ ਜਿਹੜਾ ਜਿੱਦਾਂ ਸਲਾਈਆਂ ਬਣੀਆਂ ਹੁੰਦੀਆਂ, ਜਿਹਨਾਂ ਉਹ ਸਫਾਈ ਕਰਦੇ ਆ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਦਰਸ਼ਕ ਬਹੁਤ ਸਾਰੇ ਨਾਲ ਜੁੜੇ ਆ ਤੇ ਇਹ ਸਵਾਲ ਜਿਹੜੇ ਆ ਸਿਰਫ ਸਾਰੇ ਸਾਡੇ ਦਰਸ਼ਕਾਂ ਲਈ ਹੀ ਆ।
ਇਹ ਬਹੁਤ ਹੀ ਤੁਹਾਡਾ ਜਾਇਜ਼ ਸਵਾਲ ਹੈ ਔਰ ਇਹ ਬਹੁਤ ਜ਼ਰੂਰੀ ਹੈ ਦੱਸਣਾ ਹੀ। ਇਹ ਮੈਂ ਵੀ ਕਈ ਵਾਰੀ ਨੋਟ ਕੀਤਾ ਵਾ ਵੀ ਬੱਸ ਅੱਡਿਆਂ 'ਚ ਜਾਂ ਹੋਰ ਕਈ, ਜ਼ਿਆਦਾਤਰ ਤਾਂ ਬੱਸ ਅੱਡਿਆਂ ਤੇ ਦੇਖਿਆ ਵੀ ਉਹ ਲਾਲ ਜੀ ਉਹਨਾਂ ਨੇ ਪਗੜੀ ਬੰਨੀ ਹੁੰਦੀ ਹੈ ਸਿਰ ਤੇ, ਉਹਨਾਂ ਨੇ ਨਾਲ ਤੇ ਉਹ ਲਾਏ ਹੁੰਦੇ ਨੇ ਤੀਲੇ ਜੇ ਵੀ, ਤੇ ਉਹ ਜਿਹੜੇ ਆ ਨਾ ਆਪਣੇ ਉਹਨੂੰ ਆਪ ਨੂੰ ਕਹਿੰਦੇ ਆ ਵੀ ਅਸੀਂ ਕੰਨਾਂ ਦੇ ਡਾਕਟਰ ਆ।
ਹੂੰ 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 ਹਾਂਜੀ, ਤੀਲੇ ਲਾਏ ਹੁੰਦੇ, ਹਾਂਜੀ। ਹੂੰ
ਪਰ ਉਹ ਤਾਂ ਸਭ ਤੋਂ ਜ਼ਿਆਦਾ ਖਤਰਨਾਕ ਉਹਨਾਂ ਦਾ ਕੰਮ, ਕਿਉਂਕਿ ਜਿਹੜੇ ਅਸੀਂ ਕੰਨਾਂ 'ਚ ਐਗਜ਼ਾਮਿਨ ਕਰਦੇ ਆ ਜਾਂ ਕੰਨਾਂ ਦੀ ਸਫਾਈ ਕਰਦੇ ਆ, ਅਸੀਂ ਪ੍ਰੋਪਰ ਸਾਡਾ ਲਾਈਟ ਹੋਣੀ ਚਾਹੀਦੀ ਆ।
ਹੂੰ ਹੂੰ
ਲਾਈਟ ਜਿਹੜੀ ਹੈ ਸਿੱਧੀ ਪ੍ਰੋਪਰ ਕੰਨ ਦੇ ਵਿੱਚ ਪਵੇ, ਇੱਕ ਸਪੈਕੂਲਮ ਹੁੰਦਾ ਉਹਨੂੰ ਪਾਈਦਾ ਵਾ, ਪ੍ਰੋਪਰ ਤਰੀਕੇ ਨਾਲ ਸਾਨੂੰ ਪਰਦੇ ਤੱਕ ਨਜ਼ਰ ਆਊਗਾ ਤੇ ਫੇਰ ਹੀ ਅਸੀਂ ਉਹਦੀ ਸਫਾਈ ਕਰ ਸਕਦੇ ਆ।
ਹੂੰ ਹੂੰ
ਉਹ ਲੋਕ ਜਿਹੜੀ ਸਫਾਈ ਕਰਦੇ ਆ, ਉਹ ਬਿਨਾਂ ਹੀ ਕਿਸੇ ਲਾਈਟ ਤੋਂ ਕਰਦੇ ਨੇ, ਬਲਾਈਂਡ ਤਰੀਕੇ ਨਾਲ ਕਰਦੇ ਆ। ਬਹੁਤ ਜ਼ਿਆਦਾ ਲੋਕਾਂ ਦੇ ਕੰਨਾਂ ਦੇ ਪਰਦੇ ਜਿਹੜੇ ਫਟੇ ਆ, ਉਹਨਾਂ ਦੇ ਕਰਕੇ ਫਟੇ ਆ।
ਹੂੰ
ਆਪਾਂ ਸਸਤੇ ਕਹਿ ਕਰਕੇ ਜਾਂ ਅਸੀਂ ਕਹਿੰਦੇ ਆ ਵੀ ਸਾਨੂੰ ਲਾਗੇ ਬੰਦਾ ਮਿਲ ਜਾਂਦਾ ਵਾ, ਉਹਨਾਂ ਕੋਲ ਚਲੇ ਜਾਂਦੇ ਆ। ਉਹਨਾਂ ਕੋਲ ਤੇ ਆਰਐਮਪੀ ਨਾਲੋਂ ਵੀ ਜ਼ਿਆਦਾ ਖਤਰਨਾਕ ਨੇ, ਮੈਂ ਤੇ ਇਹ ਕਹੂੰਗਾ।
ਹੂੰ ਹੂੰ
ਉਹਨਾਂ ਕੋਲ ਜਾਣ ਦਾ ਮਤਲਬ ਹੈਗਾ ਵੀ ਅਸੀਂ ਆਪਣੇ ਕੰਨ ਨੂੰ ਹੰਡਰਡ ਪਰਸੈਂਟ ਨੁਕਸਾਨ ਹੀ ਪਹੁੰਚਾਵਾਂਗੇ।
ਹੂੰ ਹੂੰ ਅਹ ਡਾਕਟਰ ਸਾਹਿਬ, ਆਖਰੀ ਸਵਾਲ ਰਹਿ ਗਿਆ ਵਾ।
ਸੋ ਅਵਾਇਡ ਕੀਤਾ ਜਾਵੇ ਉਸ ਤੋਂ। ਹੂੰ
ਬਹੁਤ ਸਾਰੇ ਲੋਕ ਆਈਫੋਨ ਯੂਜ਼ ਕਰਦੇ ਆ, ਆਈਪੋਡ ਯੂਜ਼ ਕਰਦੇ ਆ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ, ਹਰ ਬੰਦਾ ਆਪਣੇ ਕੰਨਾਂ 'ਚ ਕੋਈ ਏਅਰਫੋਨ ਲਾ ਕੇ ਬੈਠਾ ਵਾ, ਗੱਲਾਂ ਕਰਦਾ ਪਿਆ ਵਾ। ਕਿੰਨੇ ਕੁ ਸਮੇਂ ਤੱਕ ਉਹ ਜਿਹੜਾ ਲਾਗਤ ਹੈ, ਜਿਹੜੀ ਉਹ ਜਿਹੜਾ ਏਅਰਫੋਨ ਲਾਉਣਾ ਚਾਹੀਦਾ ਵਾ, ਉਹ ਕਿੰਨਾ ਹਾਨੀਕਾਰਕ ਆ ਕਿ ਜਾਂ ਉਹ ਲਾਉਣਾ ਚੰਗਾ ਵਾ ਕਿ ਨਹੀਂ ਚੰਗਾ?
ਇਹ ਜਿਹੜਾ ਤੁਸੀਂ ਹੁਣ ਮੈਨੂੰ ਸਵਾਲ ਪੁੱਛਿਆ ਨਾ ਆਖਰ ਤੇ, ਸਭ ਤੋਂ ਇੰਪੋਰਟੈਂਟ ਸਵਾਲ ਹੈ ਔਰ ਸਭ ਤੋਂ ਵਧੀਆ ਸਵਾਲ ਹੈ, ਜਿਹੜਾ ਕਿ ਜੇ ਨਾ ਦੱਸਿਆ ਜਾਵੇ ਤੇ ਬਹੁਤ ਸਾਰੇ ਲੋਕਾਂ ਨੂੰ ਨੁਕਸਾਨ ਹੋ ਸਕਦਾ।
ਬਿਲਕੁਲ।
ਮੈਂ ਬੜਾ ਖੁਸ਼ ਹਾਂ ਦੀਪੇ ਭਾਈ ਕਿ ਤੁਸੀਂ ਇਹ ਸਵਾਲ ਕੀਤਾ ਔਰ ਇਹ ਅੱਜ ਦਾ ਕਰੰਟ ਸਿਨੈਰੀਓ ਵਾਲਾ ਸਵਾਲ ਹੈ।
ਹੂੰ।
ਪਹਿਲਾਂ ਤੁਹਾਡੇ ਸਵਾਲ ਦਾ ਜਵਾਬ ਮੈਂ ਇਹ ਦੇਣਾ ਚਾਹੁੰਦਾ ਵਾਂ ਜਿਹੜਾ ਹੈ ਵੀ ਲਗਾਣੇ ਚਾਹੀਦੇ ਕਿ ਨਹੀਂ ਲਗਾਣੇ ਚਾਹੀਦੇ।
ਹੂੰ।
ਦੇਖੋ, ਬਿਲਕੁਲ ਨਹੀਂ ਲਗਾਣੇ ਚਾਹੀਦੇ। ਮੈਂ ਤੇ ਹਮੇਸ਼ਾ ਹੀ ਸਲਾਹ ਦਿੰਦਾ ਵੀ ਇਹ ਚੀਜ਼ਾਂ ਇਹ ਕੰਮ ਨਹੀਂ ਕਰਨਾ ਚਾਹੀਦਾ, ਠੀਕ ਹੈ।
ਹੂੰ।
ਜੇ ਕਈਆਂ ਜਗ੍ਹਾ ਤੇ ਬਹੁਤ ਜ਼ਰੂਰੀ ਵੀ ਹੁੰਦੇ ਆ ਵੀ ਚਲੋ ਜੀ ਇਹੀ ਕਈ ਜਿਵੇਂ ਆਈਲੈਟ ਵਾਲੇ ਬੱਚੇ ਜਾਂਦੇ ਨੇ, ਉਹ ਜਾਂਦੇ ਨੇ, ਉਹਨਾਂ ਵਿੱਚ ਵੀ ਮੈਂ ਬੱਚਿਆਂ ਨੂੰ ਇਹ ਸਲਾਹ ਦਿੰਦਾ ਕਈ ਵਾਰੀ ਵੀ ਤੁਸੀਂ ਜੇ ਲਾਣੇ ਆ ਜਾਂ ਜ਼ਰੂਰੀ ਲਾਣੇ ਆ, ਇੱਕ ਤਾਂ ਜਿਹੜਾ ਪੰਦਰਾਂ ਤੋਂ ਵੀਹ ਮਿੰਟ ਤੋਂ ਵੱਧ ਨਹੀਂ ਲਾਣੇ ਚਾਹੀਦੇ, ਕਿਉਂਕਿ ਇਹ ਜਿਹੜੇ ਈਅਰਫੋਨ ਹੈ ਜਾਂ ਈਵਨ ਮੈਂ ਮੋਬਾਈਲ ਫੋਨ ਵੀ ਕਵਾਂਗਾ, ਮੋਬਾਈਲ ਫੋਨ ਵੀ ਜੇ ਤੁਸੀਂ ਲੰਬਾ ਸੁਣੋਗੇ, ਅੱਧੇ ਘੰਟੇ ਤੋਂ ਜ਼ਿਆਦਾ ਜੇ ਤੁਸੀਂ ਕੰਟੀਨਿਊ ਸੁਣੋਗੇ, ਇਹ ਵੀ ਕੰਨ ਦੀਆਂ ਨਾੜਾਂ ਨੂੰ ਨੁਕਸਾਨ ਪਹੁੰਚਾ ਰਿਹਾ।
ਹੂੰ। ਹੂੰ। ਹੂੰ।
ਅੱਜ ਕੱਲ ਸਾਡੇ ਕੋਲ ਜਿਹੜੇ ਪੇਸ਼ੈਂਟ ਹੈਗੇ ਨੇ ਕੰਨਾਂ ਦੇ, ਇਹ ਵੀ ਬਹੁਤ ਆ ਰਹੇ ਨੇ ਜਿਨ੍ਹਾਂ ਦੇ ਛਾਂ ਛਾਂ ਦੀ ਆਵਾਜ਼ ਆ ਰਹੀ ਹੈ, ਸੁਣਾਈ ਘਟੀ ਜਾ ਰਹੀ ਹੈ ਯੰਗ ਬੰਦਿਆਂ ਦੀ।
ਹੂੰ। ਹੂੰ।
ਉਹ ਇਸੇ ਕਰਕੇ ਕਿਉਂਕਿ ਉਹ ਕੀ ਕਰਦੇ ਨੇ, ਦੋ ਦੋ ਘੰਟੇ ਕੰਨਾਂ 'ਚ ਈਅਰਫੋਨ ਲਾ ਕੇ ਗਾਣੇ ਸੁਣਦੇ ਰਹਿੰਦੇ ਲੋਕੀ।
ਹੂੰ।
ਉਹ ਇਹ ਬਹੁਤ ਡੇਂਜਰਸ ਚੀਜ਼ ਹੈ। ਇਹ ਲੇਟੈਸਟ ਸਟੱਡੀ ਵੀ ਹੁਣ ਆਈ ਸੀ ਪਿੱਛੇ ਜੇ ਵੀ ਕਿੰਨਾ ਚਿਰ ਇਹਨਾਂ ਨੂੰ ਇਹੀ ਵਰਤਣਾ ਚਾਹੀਦਾ, ਕਿੰਨਾ ਚਿਰ ਨਹੀਂ ਵਰਤਣਾ ਚਾਹੀਦਾ।
ਹੂੰ।
ਉਹਨਾਂ ਨੇ ਇਹੀ ਰਿਕਮੈਂਡ ਕੀਤਾ ਹੈਗਾ ਵੀ ਵੱਧ ਤੋਂ ਵੱਧ ਦਸ ਜਾਂ ਬਾਰਾਂ ਮਿੰਟ ਜਾਂ ਪੰਦਰਾਂ ਮਿੰਟ ਮੈਕਸਿਮਮ ਕਰ ਸਕਦੇ ਹੋ, ਪਰ ਉਹ ਵੀ ਜੇ ਅਵੋਇਡ ਕਰ ਸਕਦੇ ਤੇ ਕਰੋ।
ਹੂੰ। ਹੂੰ।
ਬਾਕੀ ਜੇ ਤੁਸੀਂ ਲੌਂਗ ਟਰਮ ਕਰੋਗੇ, ਦੋ ਦੋ ਘੰਟੇ ਤਿੰਨ ਤਿੰਨ ਘੰਟੇ ਕੱਢੋਗੇ ਤੇ ਕੰਨਾਂ ਦੀਆਂ ਨਾੜਾਂ ਜਿਹੜੀਆਂ ਵੀਕ ਹੋ ਜਾਣਗੀਆਂ, ਬਹਿਰਾਪਨ ਜਿਹੜਾ ਵਾ ਬੰਦੇ ਨੂੰ ਜਲਦੀ ਹੋ ਜਾਏਗਾ।
ਹੂੰ।
ਇਸ ਤੋਂ ਇਲਾਵਾ ਮੈਂ ਇਹ ਤੁਹਾਨੂੰ ਸਲਾਹ ਦਵਾਂਗਾ ਵੀ ਈਅਰਫੋਨ ਮੈਂ ਤੇ ਐਡਵਾਈਜ਼ ਹੀ ਨਹੀਂ ਕਰਦਾ, ਬਲੂਟੁੱਥ ਈਅਰਫੋਨ।
ਹੂੰ।
ਫੇਰ ਵੀ ਜੇ ਕਿਸੇ ਨੂੰ ਕੋਈ ਮਜਬੂਰੀ ਹੈ, ਜਿਵੇਂ ਆਈਲੈਟ ਵਾਲੇ ਮੇਰੇ ਕੋਲ ਸਟੂਡੈਂਟ ਬੜੇ ਆਉਂਦੇ ਆ ਜੀ ਆਮ ਤੌਰ ਤੇ ਵੀ ਸਹੀ, ਕਿਉਂਕਿ ਆਈਲੈਟ ਵਾਲਿਆਂ ਦਾ ਲਿਸਨਿੰਗ ਦਾ ਚੱਕਰ ਹੁੰਦਾ ਜੀ, ਉਹਨਾਂ ਨੂੰ ਅਸੀਂ ਸਲਾਹ ਦਿੰਦੇ ਆ ਵੀ ਜਿਹੜੇ ਹੈੱਡਫੋਨ ਬਾਹਰ ਲਾਉਣ ਵਾਲੇ ਆ, ਅੰਦਰ ਵਾਲੇ ਨਹੀਂ, ਜਿਹੜੇ ਵੱਡੇ ਹੁੰਦੇ ਆ ਬਾਹਰ ਲਾਉਣ ਵਾਲੇ, ਪਰ ਉਹ ਵੀ ਜ਼ਿਆਦਾ ਟਾਈਮ ਨਹੀਂ, ਉਹ ਵੀ ਥੋੜੀ ਦੇਰ, ਕਿਉਂਕਿ ਉਹਨਾਂ ਦੀ ਮਜਬੂਰੀ ਹੈ।
ਹੂੰ। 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 ਹੂੰ।
ਅਸੀਂ ਕਹਿੰਦੇ ਪਰ ਉਹਨੂੰ ਨਾਲ ਨਾਲ ਨਾ ਗੈਪ ਦੇਈ ਜਾਓ, ਜਿਵੇਂ ਪੰਜ ਦਸ ਮਿੰਟ ਵਰਤ ਲਿਆ ਫੇਰ ਛੱਡਤਾ, ਫੇਰ ਦਸ ਮਿੰਟ ਵਰਤ ਲਿਆ ਫੇਰ ਛੱਡਤਾ, ਦੋ ਦੋ ਘੰਟੇ ਨਹੀਂ, ਦੋ ਦੋ ਘੰਟੇ ਅਸੀਂ ਉਹ ਵੀ ਐਡਵਾਈਜ਼ ਨਹੀਂ ਕਰਾਂਗੇ, ਕਿਉਂਕਿ long term use of earphone Bluetooth, ਇਹ ਹੁਣ ਸਟੱਡੀ ਵੀ ਆ ਚੁੱਕੀ ਹੈ ਵੀ ਇਹ ਕੰਨਾਂ ਤੇ ਬਹੁਤ ਹੀ ਜ਼ਿਆਦਾ ਨੁਕਸਾਨ ਪਹੁੰਚਾ ਰਹੀ ਹੈ।
ਹੂੰ।
ਜਾਂ ਤੇ ਉਹਨਾਂ 'ਚ ਹੀਅਰਿੰਗ ਲੋਸ ਵੱਧ ਰਿਹਾ ਲੋਕਾਂ ਦੇ ਵਿੱਚ, ਜਾਂ ਉਹਨਾਂ ਦੇ ਵਿੱਚ ਛਾਂ ਛਾਂ ਦੀ ਆਵਾਜ਼ ਜਿਹਨੂੰ ਅਸੀਂ ਟਿਨਾਈਟਸ ਕਹਿੰਦੇ ਆ।
ਹੂੰ। ਹੂੰ।
ਸਭ ਤੋਂ ਵੱਧ ਜਿਹੜੀ ਪ੍ਰੋਬਲਮ ਵੈਸਟਰਨ ਕੰਟਰੀ 'ਚ ਵੀ ਆ ਰਹੀ ਹੈ, ਸਟ੍ਰੈਸ।
ਹੂੰ।
ਉਹ ਸਟ੍ਰੈਸ ਜਿਹੜੀ ਹੈ ਇਹਨਾਂ ਈਅਰਫੋਨ ਦੇ ਕਰਕੇ ਬਹੁਤ ਹੀ ਜ਼ਿਆਦਾ ਹੋ ਗਈ ਹੈ, ਕਿਉਂਕਿ ਦੋ ਦੋ ਤਿੰਨ ਤਿੰਨ ਘੰਟੇ ਜਦੋਂ ਤੁਸੀਂ ਇਹ ਸੁਣੋਗੇ, ਉਹ ਸਿੱਧੀ ਨਾੜਾਂ ਦੇ ਥਰੂ ਸਿੱਧਾ ਹੀ ਬ੍ਰੇਨ ਨੂੰ ਐਕਟ ਕਰਦਾ ਵਾ।
ਹੂੰ। ਹੂੰ।
ਉਹਦੇ ਨਾਲ ਫਿਰ ਸਟ੍ਰੈਸ ਲੈਵਲ ਵੀ ਬਹੁਤ ਜ਼ਿਆਦਾ ਲੋਕਾਂ ਦਾ ਵਧਿਆ ਹੋਇਆ ਵਾ। ਇਸ ਕਰਕੇ ਇਹ ਤੇ ਬਹੁਤ ਹੀ ਵਧੀਆ ਤੁਸੀਂ ਮੈਨੂੰ ਸਵਾਲ ਕੀਤਾ ਵਾ, ਤੇ ਮੇਰੀ ਆਪਣੇ ਦਰਸ਼ਕਾਂ ਨੂੰ, ਭੈਣ ਭਰਾਵਾਂ ਨੂੰ ਜਾਂ ਜਿੰਨੇ ਵੀ ਮਰੀਜ਼ ਨੇ ਉਹਨਾਂ ਨੂੰ ਇਹ ਐਡਵਾਈਸ ਕਰੂੰਗਾ ਵੀ ਇਹਦੇ ਤੇ ਗੌਰ ਕੀਤਾ ਜਾਵੇ, ਜੇ ਅਵੋਇਡ ਕਰ ਸਕਦੇ ਆ ਤੇ ਈਅਰਫੋਨ ਕੀਤੇ ਜਾਣ, ਠੀਕ ਹੈ ਜੀ।
ਹੂੰ।
ਜੇ ਬਹੁਤ ਮਜਬੂਰੀ ਆ, ਦਸ ਮਿੰਟ ਤੋਂ ਵੱਧ ਨਾ ਯੂਜ਼ ਕਰੋ।
ਹੂੰ।
ਤਾਂ ਉਮੀਦ ਹੈ ਸਾਨੂੰ ਤੁਹਾਡੇ ਦਰਸ਼ਕਾਂ ਨੂੰ ਜਿਹੜੀ ਅਸੀਂ ਕੰਨਾਂ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਗਈ ਹੋਵੇਗੀ। ਹੁਣ ਆਪਾਂ ਗੱਲ ਕਰਦੇ ਹਾਂ ਨੱਕ ਦੀ।
ਜੀ।
ਆਮ ਹੀ ਜਦੋਂ ਸਰਦੀ ਆਉਂਦੀ ਹੈ ਜਾਂ ਕਈ ਬੱਚੇ ਹੁੰਦੇ ਆ, ਉਹਨਾਂ ਨੂੰ ਛਿੱਕਾਂ ਬੜੀ ਆਉਂਦੀਆਂ, ਨਜ਼ਲਾ ਡਿੱਗਦਾ ਰਹਿੰਦਾ, ਉਹਦੇ ਲਈ ਕੀ ਪ੍ਰੀਕਾਸ਼ਨਸ ਤੇ ਕੀ ਕੀ ਹਦਾਇਤ ਹੋਣੀ ਚਾਹੀਦਾ?
ਜਿਹੜੇ ਸਰਦੀਆਂ ਦੇ ਵਿੱਚ ਕੀ ਹੁੰਦਾ ਜੀ, ਸਰਦੀਆਂ 'ਚ ਆਮ ਤੌਰ ਤੇ ਟੈਂਪਰੇਚਰ ਕਾਫੀ ਜ਼ਿਆਦਾ ਡਾਊਨ ਹੋ ਜਾਂਦਾ ਹੈ, ਧੁੰਦ ਸ਼ੁਰੂ ਹੋ ਜਾਂਦੀ ਹੈ। ਸਾਡਾ ਜਿਹੜਾ ਬਾਡੀ ਟੈਂਪਰੇਚਰ ਹੈ ਉਹ ਹੌਲੀ ਹੌਲੀ ਐਡਜਸਟ ਕਰਦਾ ਵਾ, ਪਰ ਕਈਆਂ ਕੇਸਾਂ ਦੇ ਵਿੱਚ ਹੁਣ ਠੰਡ ਬਹੁਤ ਜ਼ਿਆਦਾ ਜੇ, ਨੱਕ ਵਗਣੇ ਹੀ ਵਗਣੇ ਹੈਗੇ ਆ, ਉਹਦੇ 'ਚ ਜ਼ਿਆਦਾਤਰ ਤਾਂ ਆਪਾਂ ਬਹੁਤੀ ਜ਼ਿਆਦਾ ਮਰੀਜ਼ਾਂ ਨੂੰ ਸੁਜੈਸਟ ਕਰ ਹੀ ਨਹੀਂ ਸਕਦੇ।
ਹੂੰ। ਹੂੰ ਹੂੰ
ਉਹਦੇ 'ਚ ਆਪਾਂ ਇਹੀ ਕਵਾਂਗੇ ਵੀ ਜੇ ਤਾਂ ਤੁਹਾਨੂੰ ਨਜ਼ਲਾ ਸਿੰਪਲ ਕੋਲਡ ਹੈ ਤੇ ਉਹਦੇ 'ਚ ਆਪਾਂ ਬੈਟਰ ਸਭ ਤੋਂ ਹੁੰਦਾ ਵੀ ਸਟੀਮ ਲਈ ਜਾਵੇ।
ਹੂੰ ਜੀ।
ਮੈਂ ਤੇ ਐਡਵਾਈਜ਼ ਕਰਦਾ ਪੇਸ਼ੈਂਟ ਨੂੰ ਵੀ ਜੇ ਬੁਖਾਰ ਨਹੀਂ ਹੈ, ਕੋਈ ਗਲਾ ਖਰਾਬ ਨਹੀਂ ਹੈ, ਕੋਈ ਕੁਛ ਨਹੀਂ ਹੈ, ਇਹਨੂੰ ਸਟੀਮ ਲਓ, ਭਾਫ ਲਓ, ਠੀਕ ਹੈ ਜੀ। ਇਨ ਕੇਸ ਜੇ ਉਹਦੇ ਨਾਲ ਲੱਗਦਾ ਵੀ ਕੋਈ ਦਿੱਕਤ ਹੈਗੀ ਹੈ, ਜ਼ਿਆਦਾ ਬੁਖਾਰ ਆ ਰਿਹਾ ਵਾ ਜਾਂ ਬੋਡੀ ਐਕਸ ਹੋ ਰਹੀਆਂ ਵਾ, ਫਿਰ ਜ਼ਰੂਰ ਮੈਡੀਸਿਨ ਲੈਣੀ ਚਾਹੀਦੀ ਹੈ। ਬਾਕੀ ਜ਼ਿਆਦਾਤਰ ਕਈਆਂ ਨੂੰ ਜ਼ਿਆਦਾ ਸਾਈਨੋਸਾਈਟਸ ਦੀ ਪ੍ਰੋਬਲਮ ਵੀ ਹੁੰਦੀ ਹੈ ਤੇ ਛਿੱਕਾਂ ਦੀ ਪ੍ਰੋਬਲਮ ਵੀ ਹੁੰਦੀ ਹੈ। ਉਹਦੇ 'ਚ ਵੀ ਇਹੀ ਐਡਵਾਈਜ਼ ਕਰਾਂਗੇ ਵੀ ਆਪਣਾ ਕੰਸਰਨਡ ENT ਸਪੈਸ਼ਲਿਸਟ ਨੂੰ ਚੈੱਕ ਕਰਾਇਆ ਜਾਵੇ, ਉਹ ਫਿਰ ਡਾਇਗਨੋਸ ਕਰੇਗਾ ਵੀ ਕਿਸ ਤਰ੍ਹਾਂ ਦੀ ਤੁਹਾਨੂੰ ਤਕਲੀਫ ਹੈ, ਉਸ ਹਿਸਾਬ ਦੀ ਦਵਾਈ ਦਿੱਤੀ ਜਾਏਗੀ। ਬਸ ਇਹਦੇ 'ਚ ਤਾਂ ਆਪਾਂ ਇਹੀ ਆਈਡੀਆ ਦੇ ਸਕਦੇ।
ਜਿਹੜਾ ਮੈਡੀਕਲ ਵਿੱਚ ਇੱਕ ਆਉਂਦਾ ਇਹ ਨੋਜ਼ਲ ਕਿਹਨੂੰ ਕਹਿੰਦੇ ਕਿ ਜਿਹੜਾ ਜਿਹੜਾ ਭਰਦੇ ਆ, ਕਈਆਂ ਨੂੰ ਛਿੱਕਾਂ ਆਉਂਦੀਆਂ, ਉਹ ਉਹਦੀ ਹੁੰਦੀ Spray ਮਾਰਨ ਵਾਸਤੇ, ਉਹ ਕਿੰਨਾ ਕੁ ਫਾਇਦੇਮੰਦ ਤੇ ਜੇ ਅਗਰ ਯੂਜ਼ ਕਰਦੇ, ਲਗਾਤਾਰ ਯੂਜ਼ ਕਰਦੇ, ਉਹ ਕਿੰਨਾ ਕੁ ਸਿਹਤ ਦੀ ਹਾਨੀ ਕਰਦੇ?
Spray, spray. ਬਹੁਤ ਹੀ ਇੰਪੋਰਟੈਂਟ ਸਵਾਲ ਤੁਸੀਂ ਕੀਤਾ। ਜਿਹੜੀ ਟੀਵੀ ਤੇ ਐਡ ਵੀ ਹੁੰਦੀ ਹੈ, ਟੀਵੀ ਤੇ ਵੀ ਐਡ ਆਉਂਦੀ ਹੈ ਜੀ, ਇਹ ਨੱਕ ਖੁੱਲ ਜਾਏਗਾ, ਪਾ ਲਓ।
ਹਾਂਜੀ।
ਉਹ ਬੜਾ ਇੰਪੋਰਟੈਂਟ ਸਵਾਲ ਜੇ ਜਿਹੜਾ ਕਿ ਆਮ ਤੌਰ ਤੇ ਲੋਕਾਂ ਨੂੰ ਨਹੀਂ ਪਤਾ ਹੈਗਾ।
ਹੂੰ।
ਜਿਹੜੇ ਨੇਜ਼ਲ ਡ੍ਰੌਪ ਆਪਾਂ ਯੂਜ਼ ਕਰਦੇ ਹਾਂ ਕੋਈ ਵੀ, ਜੇ ਤਾਂ ਸੇਲਾਈਨ ਨੇਜ਼ਲ ਡ੍ਰੌਪ ਕਰਦੇ ਹਾਂ, ਜਿਹੜੇ ਸੇਲਾਈਨ ਇਹਨਾਂ ਤੇ ਲਿਖਿਆ ਹੁੰਦਾ, ਉਹਦਾ ਤੇ ਕੋਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ।
ਹੂੰ
ਪਰ ਜਿਹੜੇ ਦੂਸਰੇ ਹੈਗੇ ਨੇ ਡੀਕੰਜੈਸਟੈਂਟ ਜਿਹਨੂੰ ਕਹਿੰਦੇ, ਜਿਹੜੇ ਐਡ ਵੀ ਆਉਂਦੀ ਹੈ ਉਹ ਜ਼ਾਈਲੋਮੈਟਾਜ਼ੋਲਾਈਨ, ਆਕਸੀਮੈਟਾਜ਼ੋਲਾਈਨ, ਉਹ ਹੀ ਐਡਵਾਈਜ਼ ਕਰਦੇ ਆ ਵੀ ਇੱਕ ਹਫ਼ਤੇ ਤੋਂ ਵੱਧ ਲਗਾਤਾਰ ਨਹੀਂ ਯੂਜ਼ ਕਰਨਾ।
ਹੂੰ।
ਜੇ ਕਰਨਾ ਵਾ, ਲੰਬਾ ਯੂਜ਼ ਕਰਨਾ ਹੈ, ਇੱਕ ਹਫ਼ਤਾ ਕਰ ਲਿਆ, ਇੱਕ ਹਫ਼ਤਾ ਬੰਦ ਕਰਤਾ, ਇੱਕ ਹਫ਼ਤਾ ਕਰ ਲਿਆ। ਕਿਉਂ? ਕਿਉਂਕਿ ਜੇ ਅਸੀਂ ਇਹਨੂੰ ਲਗਾਤਾਰ ਯੂਜ਼ ਕਰਾਂਗੇ ਦਸ ਪੰਦਰਾਂ ਦਿਨਾਂ ਤੋਂ ਵੱਧ ਜ਼ਿਆਦਾ, ਉਹ ਡਿਪੈਂਡੈਂਸ ਹੋ ਜਾਏਗੀ ਸਾਡਾ ਬੋਡੀ ਤੇ, ਉਹਦਾ ਅਸਰ ਖਤਮ ਹੋ ਜਾਏਗਾ। ਉਸ ਤੋਂ ਬਾਅਦ ਜੇ ਆਪਾਂ ਉਸ ਤੋਂ ਕੋਈ ਹੋਰ ਵੀ ਯੂਜ਼ ਕਰਾਂਗੇ, ਉਹ ਵੀ ਅਸਰ ਨਹੀਂ ਕਰੂਗਾ। ਇਸ ਕਰਕੇ ਇਹੋ ਜਿਹੇ ਨੇ ਨੇਜ਼ਲ ਡ੍ਰੌਪ ਨੇ ਜਾਂ ਸਪਰੇਅ ਨੇ, ਡਾਕਟਰ ਦੀ ਸਲਾਹ ਨਾਲ ਲਏ ਜਾਣ।
ਹੂੰ।
ਤੇ ਖਾਸ ਕਰਕੇ ਜਿਹੜੇ ਓਟਰੀਵਿਨ ਨੇਜ਼ਲ ਡ੍ਰੌਪ, ਜ਼ਾਈਲੋਮੈਟਾਜ਼ੋਲਾਈਨ, ਆਕਸੀਮੈਟਾਜ਼ੋਲਾਈਨ, ਇਹ ਦਸ ਦਿਨ ਤੋਂ ਵੱਧ ਨਹੀਂ ਯੂਜ਼ ਕਰਨੇ ਚਾਹੀਦੇ। ਫੇਰ ਵੀ ਕਰਨੇ ਆ ਤੇ ਡਾਕਟਰ ਦੀ ਸਲਾਹ ਨਾਲ ਕਰੋ। ਹਾਂਜੀ।
ਸਰਦੀ ਦਾ ਮੌਸਮ ਚੱਲਦਾ ਪਿਆ, ਆਖਰ ਸਾਡੇ ਦਰਸ਼ਕਾਂ ਤੱਕ ਕੀ ਮੈਸੇਜ ਪਹੁੰਚਾਓਗੇ? ਕਿਹੜੀਆਂ ਕਿਹੜੀਆਂ ਹਦਾਇਤਾਂ ਹੋਣੀ ਚਾਹੀਦੀਆਂ ਜਾਂ ਕਿਹੜੀਆਂ ਕਿਹੜੀਆਂ ਆਪਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ ਸਿਆਲ ਵਿੱਚ, ਜਿਹੜੇ ਬੱਚੇ ਆ ਜਾਂ ਜਿਹੜੇ ਬੁੱਢੇ ਆ?
ਸਾਵਧਾਨੀਆਂ ਸਭ ਤੋਂ ਜ਼ਰੂਰੀ ਇਹ ਹੈਗਾ ਜੀ, ਠੰਡ ਦਾ ਮੌਸਮ ਹੈ, ਧੁੰਦ ਦਾ ਮੌਸਮ ਹੈ, ਇਹਦੇ 'ਚ ਆਪਾਂ ਸਭ ਤੋਂ ਜ਼ਰੂਰੀ ਹੈ ਵੀ ਆਪਣਾ ਸਰੀਰ ਨੂੰ ਜਿਹੜਾ ਕਵਰਡ ਰੱਖੀਏ, ਗਰਮ ਰੱਖੀਏ। ਜੇ ਕਿਤੇ ਬਾਹਰ ਜਾਣਾ ਵੀ ਪੈ ਜੇ ਮੋਟਰਸਾਈਕਲ ਤੇ ਵੀ ਮਾਸਕ ਪਾ ਕੇ ਰੱਖੀਏ, ਤਾਂ ਕਿ ਜਿਹੜੀ ਡਾਇਰੈਕਟ ਠੰਡ ਜਿਹੜੀ ਹੈ ਸਾਡੇ ਫੇਸ ਨੂੰ ਨਾ ਪਵੇ, ਕਿਉਂਕਿ ਡਾਇਰੈਕਟ ਠੰਡ ਫੇਸ ਨੂੰ ਪਏਗੀ, ਉਹਦੇ ਨਾਲ ਵੀ ਬਿਮਾਰ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਜੇ। ਬੋਡੀ ਟੈਂਪਰੇਚਰ ਜਿਹੜਾ ਉਹਨੂੰ ਕੰਟਰੋਲ ਰੱਖੀਏ।
ਉਹ ਜ਼ਿਆਦਾ ਤੋਂ ਜ਼ਿਆਦਾ ਕੱਪੜੇ ਪਾਈਏ। ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਆਪਾਂ ਜ਼ਿਆਦਾ ਤੋਂ ਜ਼ਿਆਦਾ ਗਰਮ ਚੀਜ਼ਾਂ ਪੀਏ ਤਾਂ ਕਿ ਤੁਹਾਡਾ ਸਾਡਾ ਬੋਡੀ ਟੈਂਪਰੇਚਰ ਠੀਕ ਰਵੇ।
ਜੀ
ਠੰਡੀਆਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ, ਠੰਡਾ ਪਾਣੀ ਨਹੀਂ ਪੀਣਾ, ਆਈਸਕ੍ਰੀਮਾਂ ਨਹੀਂ ਖਾਣੀਆਂ, ਕੁਲਫੀਆਂ ਨਹੀਂ ਖਾਣੀਆਂ, ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਪਰਹੇਜ਼ ਕਰੋ ਕਿਉਂਕਿ ਇਹਨਾਂ ਨਾਲ ਜਲਦੀ ਗਲਾ ਫੜਿਆ ਜਾਂਦਾ ਵਾ।
ਹੂੰ।
ਇਹੀ ਮੈਂ ਸੁਜੈਸਟ ਕਰਾਂਗਾ।
ਆਖਰ ਡਾਕਟਰ ਸਾਹਿਬ, ਅਗਰ ਤੁਹਾਡੇ ਨਾਲ ਕਿਸੇ ਸਲਾਹ ਕਰਨੀ ਹੋਵੇ, ਕੋਈ ਸੁਜੈਸ਼ਨ ਲੈਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਜੇ ਦਰਸ਼ਕਾਂ ਨੂੰ ਜ਼ਰੂਰ ਪਹੁੰਚਾ ਦਿਓ।
ਜਰੂਰ ਜੀ, ਜਰੂਰ। ਮੇਰਾ ਨੰਬਰ ਹੈਗਾ ਜੀ ਨੌਂ ਅਠਾਸੀ ਅਠਾਸੀ ਤਿੰਨ ਅਠਾਸੀ ਅਠਵੰਜਾ। ਡਾਕਟਰ ਸਰਬਜੀਤ ਸਿੰਘ ਮੇਰਾ ਨਾਮ ਆ, ਐਸਐਮਓ ਸਿਵਲ ਹਸਪੀਟਲ Tarn Taran, ENT ਸਪੈਸ਼ਲਿਸਟ ਵੀ ਹਾਂ ਜੀ ਨਾਲ। ਤੇ ਕੋਈ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਤੇ ਮੇਰੇ ਨਾਲ ਟੈਲੀਫੋਨ ਤੇ ਸੰਪਰਕ ਕੀਤਾ ਜਾ ਸਕਦਾ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਧੰਨਵਾਦ ਜੀ, ਧੰਨਵਾਦ।
ਤਾਂ ਉਮੀਦ ਹੈ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ, ਕਿਉਂਕਿ ਬਹੁਤ ਸਾਰੇ ਜਿਹੜੇ ਸਾਡੇ ਦਰਸ਼ਕ ਆ, ਸਾਨੂੰ ਕਈ ਵਾਰੀ ਫੋਨ ਕਰਕੇ ਕਹਿੰਦੇ ਵੀ ਕਿ ਡਾਕਟਰ ਸਾਹਿਬ ਨਾਲ ਇਹ ਸੁਜੈਸਟ ਕੀਤਾ ਜਾਵੇ, ਸਾਨੂੰ ਸਲਾਹ ਦਿੱਤੀ ਜਾਵੇ ਵੀ ਜਿਹੜੇ ਆਮ ਹੀ ਘਰੇਲੂ ਨੁਸਖੇ ਵਰਤ ਰਹਿੰਦੇ ਆ, ਕਦੀ ਸਰ੍ਹੋਂ ਦਾ ਤੇਲ ਕੰਨ 'ਚ ਪਾ ਲਿਆ, ਕਦੀ ਉਹ ਚੰਗੀ ਆਪਾਂ ਇਹਨਾਂ ਦੇ ਲਸਣ ਸਾੜ ਕੇ ਉਹ 'ਚ ਤੇਲ ਪਾ ਕੇ ਉਹਨੂੰ ਆਪਣੇ ਕੰਨ 'ਚ ਪਾ ਲਿਆ, ਉਹ ਸਿਹਤ ਲਈ ਕਿੰਨਾ ਹਾਨੀਕਾਰਕ, ਕੰਨਾਂ ਲਈ ਕਿੰਨਾ ਹਾਨੀਕਾਰਕ ਆ। ਤੇ ਜਿਹੜੇ ਬੱਚੇ ਲਗਾਤਾਰ ਹੀ ਈਅਰਫੋਨ ਜਾਂ ਆਈ ਬਲੂਟੁੱਥ ਯੂਜ਼ ਕਰਦੇ ਆ, ਉਹਨਾਂ ਲਈ ਇਹ ਸਿਹਤ ਲਈ ਕਿੰਨਾ ਹਾਨੀਕਾਰਕ ਹੋ ਸਕਦਾ ਵਾ। ਇਹ ਸਾਰੀ ਗੱਲਾਂ ਤੁਹਾਡੇ ਤੱਕ ਸਾਂਝੇ ਕਰਨਾ ਸਾਡਾ ਮੁੱਢਲਾ ਫਰਜ਼ ਸੀ। ਅੱਜ ਉਹ ਚੀਜ਼ਾਂ ਤੁਹਾਡੇ ਤੱਕ ਪਹੁੰਚਾਈਆਂ। ਉਮੀਦ ਹੈ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਅਗਰ ਕਿਸੇ ਨੇ ਕੋਈ ਸਲਾਹ ਲੈਣੀ ਹੈ ਜਾਂ ਕਿਸੇ ਨੇ ਮਸ਼ਵਰਾ ਕਰਨਾ ਤਾਂ ਡਾਕਟਰ ਸਾਹਿਬ ਦਾ ਨੰਬਰ ਅਸੀਂ ਤੁਹਾਨੂੰ ਦੱਸਤਾ ਵਾ, ਤੁਸੀਂ ਡਾਕਟਰ ਸਾਹਿਬ ਕੰਸਲਟ ਕਰ ਸਕਦੇ ਹੋ ਅਤੇ ਆਪਣੇ ਸਵਾਲਾਂ ਦੇ ਜਵਾਬ ਲੈ ਸਕਦੇ ਹੋ। ਤਾਂ ਅੱਜ ਦੀ ਵੀਡੀਓ 'ਚ ਇੰਨਾ ਹੀ। ਕੁਲਦੀਪ ਸਿੰਘ ਦੀਪਾ, ਤਰਨਤਾਰਨ।
ਧੰਨਵਾਦ ਜੀ, ਧੰਨਵਾਦ।